ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ ਪਿੰਡ ਕੰਮਿਆਣੇ। ਇਹ ਬਾਈ ਪਿੰਡ ਕੰਮਿਆਣੇ ਤੋਂ ਪੱਪੂ ਵੀਰ ਹੈ। ਇਹਨੇ ਆਪਣੀ ਇੱਕ ਨਵੀਂ ਸ਼ੌਪ ਕੀਤੀ ਹੈ ਪਿੰਜਰਿਆਂ ਦੀ, ਡੋਲੀਆਂ, ਛਤਰੀਆਂ, ਰੰਗ, ਜਾਣੀ ਕਿ ਸਾਰਾ ਸਮਾਨ ਜੋ ਆਪਾਂ ਨੂੰ ਕਬੂਤਰਾਂ ਦੇ ਰਿਲੇਟਡ ਚਾਹੀਦਾ, ਉਹ ਸਾਰਾ ਵੀਰ ਕੋਲੇ ਮਿਲਦਾ। ਅਤੇ ਦੀਵਾਲੀ ਦੀ ਆਫਰ ਲਾਈ ਹੈ ਇਹਨਾਂ ਨੇ, ਜਿਹੜੀ ਵੀ ਆਹ ਡੋਲੀ ਲਊਗਾ ਦੀਵਾਲੀ ਤੋਂ ਪਹਿਲਾਂ ਜਾਂ ਆਰਡਰ ਦੇਊਗਾ, ਉਹਦੇ ਨਾਲ ਲੋਹੇ ਦੀ ਛਤਰੀ ਇੱਕ ਫ੍ਰੀ ਦਿੱਤੀ ਜਾਊਗੀ। ਤੁਸੀਂ ਇੱਕ ਵਾਰੀ ਇਹਦੇ ਕੋਲੋਂ ਆ ਕੇ ਮਾਲ ਲੈ ਕੇ ਜਾਓ। ਜਦੋਂ ਫਰੀਦਕੋਟ ਤੋਂ ਤੁਸੀਂ ਪਿੰਡ ਕੰਮਿਆਣੇ ਨੂੰ ਮੁੜੋਗੇ ਤੇ ਪੰਪ ਤੋਂ ਅੱਗੇ ਜਾ ਕੇ ਕੂਹਣੀ ਮੋੜ ਮੁੜਦਾ, ਪਹਿਲੀ ਦੁਕਾਨ ਛੱਡ ਕੇ ਦੂਜੀ ਦੁਕਾਨ ਸੱਜੇ ਹੱਥ ਪੱਪੂ ਪਿੰਜਰੇ ਵਾਲੇ ਦੀ ਦੁਕਾਨ, ਜਿਹਨੂੰ ਮਰਜ਼ੀ ਪੁੱਛ ਸਕਦੇ ਆ, ਬਾਹਰ ਮਾਲ ਪਿਆ। ਤੁਸੀਂ ਹੁਣ ਇਹਦਾ ਦੇਖ ਵੀ ਸਕਦੇ ਆ ਵੀ ਪਿੰਜਰੇ ਕਿਸ ਤਰ੍ਹਾਂ ਦੇ ਬਣੇ ਆ। ਬਾਈ ਜੀ ਨੂੰ ਨੰਬਰ ਵੀ ਦੇਵਾਂਗੇ ਅਸੀਂ, ਤੁਸੀਂ ਬਾਈ ਜੀ ਨਾਲ ਫੋਨ ਤੇ ਰਾਬਤਾ ਕਰ ਸਕਦੇ ਹੋ। ਇਸ ਬਾਈ ਜੀ ਨੂੰ ਆਪਾਂ ਵੱਧ ਤੋਂ ਵੱਧ ਕਾਮਯਾਬ ਕਰਨਾ। ਇਹ ਆਪਣੇ ਭਰਾਵਾਂ ਦੇ ਸਿਰ 'ਤੇ ਇਹਨੇ ਦੁਕਾਨ ਖੋਲ੍ਹੀ ਹੈ ਅਤੇ ਮਾਲ ਸਭ ਤੋਂ ਵਧੀਆ ਲਾਉਂਦਾ। ਤੁਸੀਂ ਇੱਕ ਵਾਰੀ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਹੋ ਜਿਹੀ ਤੁਹਾਨੂੰ ਡੋਲੀ ਚਾਹੀਦੀ ਹੈ, ਉਹੋ ਜਿਹੀ ਤਿਆਰ ਕਰਕੇ ਦੇਊਗਾ ਵੀਰ। ਤੁਸੀਂ ਇੱਕ ਵਾਰੀ ਆਓ, ਆ ਕੇ ਵੀਰ ਨੂੰ ਮਿਲੋ। ਜਿਹੋ ਜਿਹਾ ਤੁਹਾਨੂੰ ਪਿੰਜਰਾ ਚਾਹੀਦਾ, ਜਿਹੋ ਜਿਹੀ ਤੁਹਾਨੂੰ ਜੋਤ ਚਾਹੀਦੀ ਆ, ਜਿਹੋ ਜਿਹੀ ਛਤਰੀ ਚਾਹੀਦੀ ਹੈ, ਟਾਂਗੀਆਂ ਚਾਹੀਦੀਆਂ, ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ, ਉਹ ਚੀਜ਼ ਤੁਹਾਨੂੰ ਹਾਜ਼ਰ ਮਿਲੂਗੀ। ਜਿਹੜਾ ਦੀਵਾਲੀ ਤੋਂ ਪਹਿਲਾਂ ਆਰਡਰ ਦਿੰਦਾ, ਉਹਨੂੰ ਇੱਕ ਛਤਰੀ ਦੇ ਡੋਲੀ ਦੇ ਨਾਲ ਇੱਕ ਛਤਰੀ ਫ੍ਰੀ ਦਿੱਤੀ ਜਾਊਗੀ ਲੋਹੇ ਦੀ ਨਾਲ। ਆਹ ਛਤਰੀਆਂ ਵੀ ਤੁਸੀਂ ਦੇਖ ਸਕਦੇ ਹੋ, ਲੱਕੜ ਦੀਆਂ ਵੀ ਹੈ, ਲੋਹੇ ਦੀਆਂ ਵੀ, ਵਧੀਆ ਵਧੀਆ ਟਾਂਕੇ, ਵਧੀਆ ਵੈਲਡਿੰਗ ਨਾਲ ਵਧੀਆ ਕੰਮ ਕੀਤਾ ਹੋਇਆ, ਵਧੀਆ ਪਾਈਪ ਲਾਈ ਵੀ ਹੈ। ਤੁਸੀਂ ਇਸ ਵੀਰ ਨੂੰ ਇੱਕ ਵਾਰੀ ਜ਼ਰੂਰ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਹੋ ਜਿਹਾ ਕੰਮ ਕਹੋਗੇ, ਉਹੋ ਜਿਹਾ ਤੁਹਾਨੂੰ ਮਿਲੂਗਾ। ਤੁਸੀਂ ਇਸ ਵੀਰ ਨਾਲ ਫੋਨ ਤੇ ਵੀ ਰਾਬਤਾ ਕਰ ਸਕਦੇ ਹੋ। ਜੇ ਬੰਦਾ ਦੂਰ ਹੈ ਤੇ ਤੁਹਾਡੇ ਕੋਲ ਇਹ ਮਾਲ ਪਹੁੰਚਾ ਕੇ ਕਿਸ ਤਰ੍ਹਾਂ ਵੀ ਹੈ ਤੁਹਾਡਾ, ਉਸ ਤਰ੍ਹਾਂ ਤੁਹਾਡੇ ਨਾਲ ਕਨੈਕਟ ਕਰਕੇ ਤੁਹਾਡੀ ਉਹੋ ਜਿਹੀ ਚੀਜ਼ ਬਣਾ ਕੇ ਦੇਊਗਾ। ਹਰ ਤਰ੍ਹਾਂ ਦੇ ਪਿੰਜਰੇ, ਜਾਲ, ਹਰ ਤਰ੍ਹਾਂ ਦੀ ਖੁੱਡਿਆਂ ਦੀਆਂ ਬਾਰੀਆਂ।
ਹਰ ਤਰ੍ਹਾਂ ਦੀ ਚੀਜ਼ ਵੀਰ ਵੀਰ ਕੋਲੇ ਮਿਲਦੀ ਹੈ। ਤੇ ਮੇਰਾ ਵੀਰ, ਆਪਾਂ ਸਾਰੇ ਜਿੰਨੇ ਵੀ ਕਬੂਤਰਾਂ ਵਾਲੇ ਆ, ਇਹਦਾ ਆਪਾਂ ਸਾਰੀ ਸੰਗਤ ਇਹਦਾ ਸਹਿਯੋਗ ਦਈਏ। ਢਾਂਗਿਆਂ ਵੀ ਜਿਹੋ ਜਿਹੀ ਚਾਹੀਦੀ ਹੈ, ਜਿੰਨੇ ਫੁੱਟੀ ਚਾਹੀਦੀ ਹੈ, ਉਹੋ ਜਿਹੀ ਤੁਹਾਨੂੰ ਤਿਆਰ ਕਰਕੇ ਦੇਊਗਾ। ਫਿਰ ਤੁਹਾਨੂੰ ਇਸ ਵੀਰ ਦਾ ਐਡਰੈਸ ਦਿੰਨੇ ਆ। ਜਦੋਂ ਫਰੀਦਕੋਟ ਤੋਂ ਪਿੰਡ ਕੰਮੇਆਣੇ ਨੂੰ ਆਉਣਾ ਆਪਾਂ, ਪਹਿਲਾਂ ਪੰਪ ਆਊਗਾ, ਪੰਪ ਤੋਂ ਅੱਗੇ ਕੂਹਣੀ ਮੋੜ ਆਉਂਦਾ ਗਾ। ਪਹਿਲੀ ਦੁਕਾਨ ਛੱਡ ਕੇ ਦੂਜੀ ਦੁਕਾਨ ਸੱਜੇ ਹੱਥ ਪੱਪੂ ਛਤਰੀਆਂ ਵਾਲਾ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਆ ਕੇ ਫੋਨ ਨੰਬਰ ਵੀ ਇਹਨਾਂ ਦਾ ਦੇਵਾਂਗੇ ਵੀਰ ਦਾ, ਤੇ ਤੁਸੀਂ ਫੋਨ ਨੰਬਰ ਤੇ ਵੀ ਰਾਬਤਾ ਕਰ ਸਕਦੇ ਆ। ਜਿਹੋ ਜਿਹੀ ਚੀਜ਼ ਚਾਹੀਦੀ ਹੈ, ਉਹੋ ਜਿਹੀ ਚੀਜ਼ ਤੁਹਾਨੂੰ ਬਣਾ ਕੇ ਦੇਊਗਾ। ਕਿਸੇ ਤਰ੍ਹਾਂ ਦੀ ਕੋਈ ਉਹਦੇ 'ਚ ਗੁੰਜਾਇਸ਼ ਨਹੀਂ ਹੋਊਗੀ ਵੀ ਜਿਹੋ ਜਿਹੀ ਚੀਜ਼ ਕਹੋਗੇ ਉਹੋ ਜਿਹੀ ਬਣੂਗੀ। ਹਰ ਤਰ੍ਹਾਂ ਦੀ ਰੰਗ ਕਬੂਤਰਾਂ ਦੇ ਲਾਉਣ ਵਾਸਤੇ ਉਹ ਵੀ ਤੁਹਾਨੂੰ ਇੱਥੋਂ ਹੀ ਮਿਲਣਗੇ। ਡੋਲੀ, ਪਿੰਜਰਾ ਹਰ ਤਰ੍ਹਾਂ ਦਾ ਤੁਹਾਨੂੰ ਆਪਾਂ ਵੀਰ ਨਾਲ ਵੀ ਮਿਲਾਉਣੇ ਆ ਤੇ ਵੀਰ ਦੇ ਮੂੰਹੋਂ ਵੀ ਆਪਾਂ ਗੱਲ ਸੁਣਾਉਣੇ ਆ। ਆਓ ਬਾਈ ਪੱਪੂ ਜੀ।
ਹਾਂਜੀ ਬਾਈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਪੱਪੂ, ਪਿੰਡ ਕੰਮੇਆਣਾ, ਤੁਹਾਡਾ ਪੁਰਾਣਾ ਯਾਰ ਦੋਸਤ, ਤਕਰੀਬਨ ਜਿਹੜਾ ਪੰਜਾਹ ਸਾਲ ਤੋਂ ਕੰਮ ਕਰਦਾ ਵੀਰੇ। ਔਰ ਹੁਣ ਮੈਂ ਆਪਾਂ ਆਪਣਾ ਕੰਮ ਸ਼ੁਰੂ ਕੀਤਾ ਵੀਰੇ, ਤੇ ਇਸ ਕਰਕੇ ਨਾ ਆਪਾਂ ਘੱਟ ਤੋਂ ਘੱਟ ਰੇਟ ਦੇ ਵਿੱਚ ਵਧੀਆ ਤੋਂ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਅਗਰ ਕਿਸੇ ਨੂੰ ਕੋਈ ਅ, ਕਿਸੇ ਚੀਜ਼ ਦੇ ਵਿੱਚ ਕਮੀ ਦਿਖਦੀ ਹੈ ਤੇ ਉਹ ਸਾਨੂੰ ਦੱਸ ਸਕਦਾ ਹੈ ਕਿ ਇੱਥੇ ਤੇਰੀ ਗਲਤੀ ਆ, ਅਸੀਂ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੇਰੇ ਬਾਈ, ਤਗੜੇ ਬੰਦੇ ਤਾਂ ਸਾਰੇ ਭੈਣ ਭਰਾ ਮਦਦ ਕਰਦੇ ਆ, ਪਰ ਕਦੀ ਕਿਸੇ ਗਰੀਬ ਦੀ ਮਦਦ ਕਰਕੇ ਵੀ ਵੇਖੋ ਇੱਕ ਵਾਰੀ। ਇਸ ਕਰਕੇ ਨਾ ਪਰਮਾਤਮਾ ਤੁਹਾਨੂੰ ਬਹੁਤ ਆਸ਼ੀਸ਼ ਦੇਵੇ ਤੇ ਮੇਰੇ ਬਾਈ ਕਿਰਪਾ ਕਰੋ ਤੇ ਸਾਡੇ ਤੇ ਮਤਲਬ ਅ, ਮਦਦ ਕਰਨ ਦੀ ਕੋਸ਼ਿਸ਼ ਕਰੋ ਵੀਰੇ।
ਜਿੰਨੀ ਵੀ ਇਸ ਗਰੀਬ ਆਦਮੀ ਦੀ ਆਪਾਂ ਮਦਦ ਕਰਾਂਗੇ, ਪ੍ਰਮਾਤਮਾ ਵੀ ਆਪਣੀ ਮਦਦ ਕਰੂਗਾ, ਕਿਉਂਕਿ ਆਪਾਂ ਪੈਸੇ ਦੇਣੇ, ਅੱਗੇ ਤੋਂ ਵੀ ਚੀਜ਼ ਲੈਣੀ ਆ। ਇਸ ਬੰਦੇ ਦਾ ਆਪਾਂ ਨਾਲ ਸਾਥ ਦੇਵਾਂਗੇ ਤਾਂ ਆਪਣੇ ਸਾਥ ਨਾਲ, ਕਹਿੰਦੇ ਹੁੰਦੇ ਆ, ਤਿਣਕੇ ਤਿਣਕੇ ਨਾਲ ਦਰਿਆ ਭਰ ਜਾਂਦਾ ਗਾ। ਉਸ ਤਰ੍ਹਾਂ ਹੀ ਤਿਣਕੇ ਤਿਣਕੇ ਨਾਲ ਗਰੀਬ ਦਾ ਆਪਾਂ ਹੋਰ ਤਰ੍ਹਾਂ ਦੇ ਵੀ ਪੈਸੇ ਲਾਉਣੇ ਆ, ਕਿਤੋਂ ਪਿੰਜਰਾ ਲੈਂਦੇ ਆ ਜਾਂ ਡੋਲੀ ਲੈਂਦੇ ਆ, ਤੇ ਆਪਾਂ ਇਸ ਵੀਰ ਤੋਂ ਵੀ ਲੈ ਕੇ ਇੱਕ ਵਾਰੀ ਵੇਖੋ ਮਾਲ ਕਿਹੋ ਜਿਹਾ ਬਣਾ ਕੇ ਦਿੰਦਾ, ਕਿਹੋ ਜਿਹਾ ਨਹੀਂ ਬਣਾ ਕੇ ਦਿੰਦਾ। ਜੇ ਚੰਗਾ ਲੱਗਾ ਤੇ ਤੁਸੀਂ ਗਾਂਹ ਅੱਗੇ ਵੀ ਇਹਨੂੰ ਸੇਵਾ ਦਾ ਮੌਕਾ ਦਿਆ ਜੋ। ਹੋਰ ਤੁਹਾਨੂੰ ਕਿਸੇ ਕਬੂਤਰਾਂ ਦੀ ਵੀ ਲੋੜ ਹੈ, ਬਾਈ ਜੀ ਦੱਸਣਗੇ ਤੁਹਾਨੂੰ ਆਪਦੇ ਮੂੰਹੋਂ।
ਆਪਾਂ ਕਬੂਤਰ ਵੀ ਸੇਲ ਕਰਦੇ ਹਾਂ ਬਾਈ ਜੀ। ਹਾਂਜੀ ਬਾਈ ਜੀ, ਅਸੀਂ ਤਕਰੀਬਨ ਸਾਡੇ ਕੋਲ ਪੰਜਾਹ ਜਾਂ ਸੱਠ ਸਾਲ ਪੁਰਾਣੀ ਜਿਹੜੀ ਨਸਲ ਸਾਡੇ ਕੋਲੇ, ਜੇ ਅ, ਅਸੀਂ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਬਾਜ਼ੀਆਂ ਛੱਡਦੇ ਸੀਗੇ ਤੇ ਮਤਲਬ ਤੀਹ ਸਾਲ ਦੇ ਲਗਭਗ ਹੋ ਗਏ ਅਸੀਂ ਬਾਜ਼ੀਆਂ ਛੱਡਣੀਆਂ ਬੰਦ ਕੀਤੀਆਂ। ਇਸ ਕਰਕੇ ਨਾ ਹੁਣ ਅਸੀਂ ਉਹਨਾਂ ਦੇ ਬੱਚੇ ਕਢਾ ਕੇ ਘਰੇ ਤੇ ਉਹਨਾਂ ਦੀ ਮਤਲਬ ਸੇਲ ਕਰਦੇ ਆ ਵੀਰੇ। ਕਿਸੇ ਭਰਾ ਨੂੰ ਚਾਹੀਦੇ ਹੁਣ ਪੂਰੀ ਫੁੱਲ ਗਰੰਟੀ ਦੇ ਨਾਲ ਲਾਲ ਚੀਨੇ, ਚਿੱਟੇ ਤੇ ਹੋਰ ਅ, ਕਾਲੇ ਚੀਨੇ, ਹਰ ਤਰ੍ਹਾਂ ਦੇ ਕਬੂਤਰ ਤੁਹਾਨੂੰ ਮਿਲਣਗੇ, ਪੂਰੀ ਗਰੰਟੀ ਨਾਲ ਮਿਲਣਗੇ ਵੀਰੇ। ਅਗਰ ਕੋਈ ਪਰੇਸ਼ਾਨੀ ਦਿਖਦੀ ਹੈ ਤੇ ਆਪਾਂ ਵਾਪਸ ਵੀ ਲੈ ਸਕਦੇ ਹਾਂ। ਠੀਕ ਹੈ ਬਾਈ ਜੀ, ਸਾਰਿਆਂ ਨੂੰ ਧੰਨਵਾਦ, ਤੁਹਾਡਾ ਸ਼ੁਕਰ ਕਰਦੇ।